ਮੇਰੀ ਇਸ ਗੱਲ ਦਾ ਗੁੱਸਾ ਤਾਂ ਬੜਾ ਲੱਗੂਗਾ, ਪਰ ਗੱਲ ਥੋੜੀ ਵਿਚਾਰਨ ਵਾਲੀ ਆ ਕਿ ਫੋਰਚੂਨਰ ਅਸੀਂ ਲੈਣੀ ਲੱਖਾਂ ਦੀ, ਮੋਬਾਈਲ ਲੈਣਾ ਅਸੀਂ ਹਜ਼ਾਰਾਂ ਦਾ, ਹੋਰ ਅਸੀਂ ਖਾਣ ਪੀਣ ਜਾਣ ਲੱਗਿਆ 2-4 ਹਜ਼ਾਰ, 5000 ਲਾ ਦਿੰਨੇ ਆ, ਪਰ 50 ਰੁਪਏ ਦਾ ਇੱਕ ਬੂਟਾ ਹੁੰਦਾ ਜਿਹੜਾ ਸਾਨੂੰ ਫ੍ਰੀ ਚਾਹੀਦਾ ਵਾ ਔਰ ਅਸੀਂ ਧਿਆਨ ਨਹੀਂ ਰੱਖਦੇ। ਦੇਖੋ, ਬੂਟਿਆਂ ਦਾ ਲੰਗਰ ਲਾਇਆ ਸੀ ਔਰ ਜਿੰਨੇ ਬੂਟੇ ਸਾਡੇ ਜਿੰਨੀ ਗੁੰਜਾਇਸ਼ ਸੀ, ਓਨੇ ਦੇ ਅਸੀਂ ਬੂਟੇ ਲੈ ਆਂਦੇ ਔਰ ਉਹ ਬੂਟੇ ਸਾਰੇ ਅਸੀਂ ਵੰਡ ਦਿੱਤੇ। ਔਰ ਹੁਣ ਬਹੁਤ ਸਾਰੇ ਸਾਡੇ ਸੱਜਣ ਜਿਹੜੇ ਫੋਨ ਕਰੀ ਜਾਂਦੇ ਆ ਕਿ ਸਾਨੂੰ ਬੂਟੇ ਚਾਹੀਦੇ ਫ੍ਰੀ। 50 ਰੁਪਏ ਦਾ ਯਾਰ ਇੱਕ ਬੂਟਾ ਵਾ, ਆਪਾਂ ਹੋਰ ਇੰਨੇ ਖਰਚੇ ਕਰਦੇ ਆ ਕਿ ਅਸੀਂ ਆਪਣੀ ਕੁਦਰਤ ਨੂੰ ਪਿਆਰ ਕਰਨ ਲਈ, ਕੀ ਅਸੀਂ ਆਪਣੇ ਵਾਤਾਵਰਨ ਨੂੰ ਪਿਆਰ ਕਰਨ ਲਈ 50-100 ਰੁਪਇਆ ਨਹੀਂ ਖਰਚ ਸਕਦੇ? ਯਾਰ ਕਮਾਲ ਹੋ ਗਈ ਕਿ ਆ ਬੂਟੇ ਨਰਸਰੀਆਂ ਤੋਂ 50-50 ਰੁਪਏ ਦੇ ਮਿਲ ਜਾਂਦੇ ਨੇ। ਫਲਦਾਰ ਬੂਟੇ ਨੇ, ਆ ਜਾਮਨੂ ਦਾ, ਆ ਪਿੱਪਲ ਦਾ ਔਰ ਨਿੰਬੂਆਂ ਦਾ ਬੂਟਾ, ਅਮਰੂਦਾਂ ਦਾ ਬੂਟਾ, ਜਿਹੜਾ ਬੂਟਾ ਤੁਹਾਨੂੰ ਚਾਹੀਦਾ ਤੁਸੀਂ ਆਪਣੀ ਮਰਜ਼ੀ ਦਾ ਲਓ। 50 ਰੁਪਏ ਦਾ ਬੂਟਾ ਜੇ ਇੱਕ। ਔਰ ਆਪਾਂ ਖਰਚੇ ਹੋਰ ਬੜੇ ਕਰਨੇ ਆ, ਪਰ ਬੂਟੇ ਸਾਨੂੰ ਫ੍ਰੀ ਚਾਹੀਦੇ ਆ। ਐਸਾ ਸਾਡਾ ਸਮਾਜ ਹੋ ਗਿਆ। ਅਸੀਂ ਕਿਵੇਂ ਆਪਣੇ ਪੰਜਾਬ ਦੇ ਵਿੱਚ ਕਿੰਨੇ ਹਜ਼ਾਰ, ਕਿੰਨੇ ਕਰੋੜ ਰੁੱਖ ਚਾਹੀਦਾ, ਤੇ ਜੇ ਅਸੀਂ ਅੱਜ ਰੁੱਖ ਨਾ ਲਾਏ ਤਾਂ ਆਉਣ ਵਾਲੇ ਸਾਲਾਂ 'ਚ ਇੰਨਾ ਤਾਪਮਾਨ ਹੋ ਜਾਣਾ ਕਿ ਸਭ ਤੋਂ ਪਹਿਲਾਂ ਸਾਡੇ ਮਰਨਗੇ ਬਜ਼ੁਰਗ, ਬੱਚੇ, ਉਸ ਤੋਂ ਪਹਿਲਾਂ ਮਰਨਗੇ ਨੌਜਵਾਨ, ਜਿਨ੍ਹਾਂ ਨੇ ਜਾ ਕੇ ਦੁਪਹਿਰ ਨੂੰ ਦਿਹਾੜੀਆਂ ਲਾਉਣੀਆਂ। ਜੇ ਆਪਣੇ ਸਮਾਜ ਨੂੰ ਬਚਾਉਣਾ ਜੇ, ਜੇ ਆਪਣੇ ਵਾਤਾਵਰਨ ਨੂੰ ਬਚਾਉਣਾ, ਅੱਜ ਨੂੰ ਬੂਟੇ ਲਾਉਣੇ ਸ਼ੁਰੂ ਹੋ ਜਾਓ। 5 ਸਾਲਾਂ ਨੂੰ ਇਹਨਾਂ ਨੇ ਜਵਾਨ ਹੋ ਜਾਣਾ, ਫਿਰ ਸਾਨੂੰ ਮੁਸ਼ਕਲ ਨਹੀਂ ਆਊਗੀ। ਸੋ।